ਵਿਸਾਖੀ ਦੀਆਂ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਲੱਖ ਲੱਖ ਮੁਬਾਰਕਾਂ ਹੋਣ। ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੋ। ਐਡਵਾਂਸ ਦੇ ਵਿੱਚ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਤੰਦਰੁਸਤ ਰਹੋ ਆਪਣੇ ਆਪਣੇ ਘਰਾਂ ਵਿੱਚ। ਠੀਕ ਹੈ ਜੀ, ਚਲੋ ਮਿਲਦੇ ਹਾਂ, ਬਾਏ।
ਵਿਸਾਖੀ ਤੋਂ 2 ਦਿਨ ਪਹਿਲਾਂ ਮੀਂਹ ਜਿਹੜਾ ਹੈਗਾ ਉਹ ਪੈਣਾ ਹੋ ਗਿਆ ਸਟਾਰਟ। ਮੀਂਹ ਪਈ ਜਾਂਦਾ ਹੈ, ਥੋੜ੍ਹਾ ਥੋੜ੍ਹਾ ਆ, ਬੱਦਲ ਬਹੁਤ ਜ਼ਿਆਦਾ ਆ। 6:30 ਵਜੇ ਦਾ ਟਾਈਮ ਆ। ਬੱਦਲ ਦੇਖੋ ਕਿੰਨਾ ਹੈ। ਹਾਂਜੀ ਜੀ।
ਬੱਦਲ ਇੰਨਾ ਜ਼ਿਆਦਾ ਚੜ੍ਹ ਕੇ ਆ ਰਿਹਾ ਸੀਗਾ ਕਿ ਬਹੁਤ ਹੀ ਜ਼ਿਆਦਾ ਬੱਦਲ ਸੀਗਾ। ਇਹ ਸਵੇਰ ਦੇ 6:30 ਵਜੇ ਦਾ ਟਾਈਮ ਸੀਗਾ, ਸੁਬਾਹ ਸੁਬਾਹ ਦਾ ਟਾਈਮ ਸੀਗਾ, ਬਹੁਤ ਜ਼ਿਆਦਾ ਬੱਦਲ ਸੀਗਾ। ਅਤੇ ਵੀ ਚਲੋ ਹੈ ਨਾ, ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੀ ਰੱਖਣ। ਬਟ ਹੁਣ ਕਣਕਾਂ ਜਿਹੜੀਆਂ ਉਹ ਪੱਕਣ 'ਤੇ ਆਈਆਂ ਨੇ ਅਤੇ ਬਹੁਤ ਜ਼ਿਆਦਾ ਜਿਹੜਾ ਮੌਸਮ ਆ ਉਹ ਖਰਾਬ ਹੋਈ ਜਾ ਰਿਹਾ ਆ, ਹੈ ਨਾ। ਪੱਕ ਗਈਆਂ ਮੀਨਿੰਗ ਚਲੋ ਹੈ ਨਾ, ਸਵੇਰੇ ਵਿਸਾਖੀ ਆ, ਪੱਕ ਗਈਆਂ ਕਣਕਾਂ ਤਾਂ, ਅਤੇ ਸਵੇਰ ਤੋਂ ਕਈਆਂ ਨੇ ਵਾਢੀ ਪਾਣੀ ਵੀ ਸਟਾਰਟ ਕਰ ਦੇਣੀ ਆ, ਹੈ ਨਾ। ਅਤੇ ਕਈਆਂ ਦੇ ਪੈ ਵੀ ਗਈ ਹੈ, ਜਿਨ੍ਹਾਂ ਨੇ ਹੱਥ ਨਾਲ ਕੱਟਣੀ ਆ ਉਹਨਾਂ ਦੇ ਤਾਂ ਵਾਢੀ ਪੈ ਵੀ ਗਈ ਆ, ਹੈ ਨਾ। ਬਟ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਹੱਥ ਨਾਲ ਘੱਟ ਹੀ ਕੱਟਦੇ ਨੇ ਅਤੇ ਮਸ਼ੀਨਾਂ ਦੇ ਨਾਲ ਬਹੁਤ ਜ਼ਿਆਦਾ ਕੱਟਦੇ ਨੇ। ਅਤੇ ਚਲੋ ਵਾਹਿਗੁਰੂ ਨੂੰ ਜੋ ਮਨਜ਼ੂਰ ਆ, ਹੈ ਨਾ, ਹੋਣਾ ਤਾਂ ਉਹੀ ਆ। ਅਤੇ ਤੁਸੀਂ ਕਰੋ ਦਰਸ਼ਨ ਵਾਹਿਗੁਰੂ ਸਾਹਿਬ ਜੀ ਦੇ।
ਵਾਹਿਗੁਰੂ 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 ਵਾਹਿਗੁਰੂ। ਗੁਜਰੀ ਮਹੱਲਾ ਪੰਜਵਾਂ। ਆਪਣਾ ਗੁਰੂ ਸੇਵ ਸਦ ਹੀ ਰਮਹੁ ਗੁਣ ਗੋਵਿੰਦ, ਸਾਸ ਸਾਸ ਆਰਾਧਹਿ ਉਤਰਹਿ ਮਨ ਕੀ ਚਿੰਦ। ਤੇ ਲਓ ਜੀ, ਆਪਾਂ ਜਿਹੜਾ ਹੁਕਮਨਾਮਾ ਗੁਰੂ ਸਾਹਿਬ ਜੀ ਦਾ ਉਹ ਲਿਆ ਸੁਣ। ਤੇ ਕੱਲ੍ਹ ਸੀਗਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਗੁਰਗੱਦੀ ਦਿਵਸ ਅਤੇ ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਸੀ ਜੋਤੀ ਜੋਤ ਸਮਾਏ ਸੀਗੇ। ਅਤੇ ਫਿਰ ਜੀ ਆਪਾਂ ਇੱਥੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ
ਮੀਂਹ ਆਉਣਾ ਹੋ ਗਿਆ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਟਾਰਟ।
ਦੇਖੋ, ਬੱਦਲ ਵੀ ਬਹੁਤ ਜ਼ਿਆਦਾ ਆ। ਅਜੇ ਸਵੇਰ ਦਾ ਸਮਾਂ ਆ 6:30 ਵਜੇ ਦਾ। ਬਿਜਲੀ ਇੰਨੀ ਜ਼ਿਆਦਾ ਰੜਕਦੀ ਪਈ ਕੋਈ ਅੰਤ ਨਹੀਂ। ਕਣਕਾਂ ਪੱਕੀਆਂ, ਵਾਕਈ ਗੱਲ ਉਹੀ ਆ, ਪੱਕੀ ਫਸਲ ਤੇ ਗੜੇਮਾਰੀ ਹੋ ਜਾਵੇ ਤਾਂ ਜੱਟ ਆ ਕੇ ਫਾਹਾ ਲੈਂਦਾ ਏ। ਮੈਨੂੰ ਦੱਸਿਓ ਜਰਾ ਕਿ ਗਾਉਣ ਵਾਲਿਓ ਓ।
ਇਹ ਜਿਹੜੀ ਬਾਰਿਸ਼ ਆ, ਹੈ ਨਾ, ਕਹਿੰਦੇ ਸੀਗੇ ਕਿ ਜਿਸ ਤਰ੍ਹਾਂ ਕਾਫੀ ਦਿਨਾਂ ਤੋਂ ਬਹੁਤ ਵੀਡੀਓ ਵਾਇਰਲ ਹੋਈ ਜਾ ਰਹੀਆਂ ਆ ਕਿ ਮੌਸਮ ਖਰਾਬ ਹੋਊਗਾ, ਇਸ ਤਰ੍ਹਾਂ ਹੋਊਗਾ, ਕਰੋਪੀਆਂ ਹੋਣਗੀਆਂ ਵਾਹਿਗੁਰੂ ਜੀ ਵੱਲੋਂ, ਹੈ ਨਾ।
Still shooting.
ਅਤੇ ਬਟ ਇਹ ਵੀ ਇੱਕ ਇਨਸਾਨ ਦਾ ਕਰਕੇ ਹੀ ਹੋ ਰਹੀਆਂ ਨੇ। ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਜਿਹੜਾ ਦੁਨੀਆ 'ਤੇ ਆ ਉਹ ਕਹਿਰ ਆ ਹੋ ਰਿਹਾ ਆ।
ਫਸਲ ਤੇ ਗੜੇਮਾਰੀ ਹੋ ਤੇ ਜੱਟ ਆ ਕੇ ਫਾਹਾ ਲੈਂਦਾ ਏ।
ਕੋਈ ਕਿਸੇ ਨਾਲ ਧੱਕਾ ਕਰੀ ਜਾ ਰਿਹਾ ਆ, ਕੋਈ ਕਿਸੇ ਦਾ ਖਾਈ ਜਾ ਰਿਹਾ ਹੈ, ਕੋਈ ਕਿਸੇ ਦਾ ਹੱਕ ਮਾਰੀ ਜਾ ਰਿਹਾ ਹੈ, ਕੋਈ ਕਿਸੇ ਦਾ ਕਤਲ ਕਰੀ ਜਾ ਰਿਹਾ ਆ, ਹੈ ਨਾ।
ਆਪਣੀ ਵੀ ਲੱਗਦੀ ਸਰੋਂ ਜਿਹੜੀ ਹੈਗੀ ਘਰੇ ਪਈ ਆ। ਕਣਕ ਜਿਹੜੀ ਹੈਗੀ ਆ ਖੜੀ ਆ, ਸਰੋਂ
ਅਤੇ ਬਹੁਤ ਜ਼ਿਆਦਾ, ਹੈ ਨਾ, ਇੰਨੀਆਂ ਧੱਕੇਸ਼ਾਹੀਆਂ ਹੋ ਰਹੀਆਂ ਨੇ ਅਤੇ ਵਾਹਿਗੁਰੂ ਸਾਹਿਬ ਜੀ ਨੇ ਕਰੋਪੀ ਤਾਂ ਵਿਖਾਉਣੀ ਹੀ ਹੈਗੀ ਆ, ਕਿਉਂਕਿ ਹੈ ਨਾ, ਕਿਉਂਕਿ ਵਾਹਿਗੁਰੂ ਤੋਂ ਅੱਜ ਕੱਲ੍ਹ ਕੋਈ ਕੋਈ ਡਰਦਾ ਹੈਗਾ ਆ।
ਨਹੀਂ ਆਉਣ ਡਿਆ ਆ।
ਬਸ ਓਨਲੀ ਨਾ ਇੱਕ ਕਿ ਬੰਦੇ ਨੇ ਜਿਹੜੀ ਹੈਗੀ ਆਪਣੀ ਦਹਿਸ਼ਤ ਬਹੁਤ ਜ਼ਿਆਦਾ ਫੈਲਾਈ ਹੋਈ ਆ ਅਤੇ ਕੋਈ ਨਹੀਂ ਸੋਚਦਾ ਹੈਗਾ ਕਿ ਸ਼ਾਇਦ ਉਹ ਰੱਬ ਜਿਹੜਾ ਹੈਗਾ ਉਹਨੂੰ ਸਾਰਾ ਕੁਛ ਦੇਖਦਾ ਪਿਆ ਆ ਅਤੇ ਵਾਹਿਗੁਰੂ ਜੋ ਵੀ ਕਰਦਾ ਨਾ ਉਹ ਚੰਗੇ ਲਈ ਕਰਦਾ।
ਦੇਖ ਲੈ ਕਿੰਨਾ ਮੀਂਹ ਪੈਣ ਡਿਆ ਤੇ ਭਾਈ ਪੱਠਿਆਂ ਦਾ ਰੇੜਾ ਲੈ ਕੇ ਆਉਣ ਡਿਆ 6:30 ਵਜੇ। ਹਾਂ, ਰੇੜਾ ਲੱਦਿਆ।
ਸ਼ਾਇਦ ਆਪਾਂ ਨੂੰ ਲੱਗਦਾ ਹੁੰਦਾ ਕਿ ਉਹ ਮਾੜੇ ਲਈ ਕਰਦਾ, ਬਟ ਨਹੀਂ, ਉਹ ਚੰਗੇ ਲਈ ਹੀ ਕਰਦਾ ਆ।
ਹੋਰ ਹੈਂ?
ਅਤੇ ਚਲੋ ਜੋ ਵੀ ਵਾਹਿਗੁਰੂ ਨੂੰ ਮਨਜ਼ੂਰ ਆ, ਹੋਣਾ ਤਾਂ ਉਹੀ ਆ।
ਨਹੀਂ ਨਹੀਂ, ਵੱਢ ਤੇ ਰਾਤ ਨੂੰ ਲੈਂਦੇ ਆ।
ਅਤੇ ਚਾਰੇ ਬੰਨੇ ਆਪਣੀਆਂ ਫਸਲਾਂ ਜਿਹੜੀਆਂ ਹੈਗੀਆਂ ਨੇ ਪੱਕੀਆਂ ਨੇ ਅਤੇ ਮੀਂਹ ਵੀ ਵੇਖੋ ਕਿੰਨਾ ਤੇਜ਼ ਆ, ਬਹੁਤ ਜ਼ਿਆਦਾ ਤੇਜ਼ ਪੈ ਰਿਹਾ ਹੈਗਾ ਆ।
ਨਹੀਂ ਨਹੀਂ, ਰਾਤ ਇੱਕ ਰੇੜਾ ਲੈ ਆਉਂਦੇ, ਇੱਕ ਸਵੇਰੇ ਤੜਕੇ ਲੈ ਕੇ ਆਉਂਦੇ ਆ।
ਅਤੇ ਹੈ ਨਾ, ਅਤੇ ਕਈ ਜਗ੍ਹਾ 'ਤੇ ਗੜੇਮਾਰੀ ਵੀ ਜਿਹੜੀ ਹੈਗੀ ਆ ਉਹ ਵੀ ਹੋਈ ਹੈਗੀ ਆ।
ਉਹ ਦੁਪਹਿਰ ਖੜੀ ਉੱਥੇ ਰੱਖਤੀ ਆ, ਜਿਹੜੀ ਰੱਖਣੀ ਸੀ ਡੱਬੇ ਵਾਲੀ।
ਅਤੇ ਇੱਧਰ ਆਪਾਂ ਵੀ ਆਪਣੇ ਜਿਹੜੇ ਬੂਟੇ ਬਾਟੇ ਸੀਗੇ, ਹੈ ਨਾ, ਉਹ ਆਪਾਂ ਬਾਹਰ ਹੀ ਜਿਹੜੀ ਸਬਜ਼ੀਆਂ ਵਗੈਰਾ ਸੀਗੀਆਂ, ਹੈ ਨਾ।
ਉਹ ਦੁਪਹਿਰ ਖੜੀ ਦੂਜੀ
ਅਤੇ ਇੱਧਰ ਮੈਂ ਲਾਈ ਹੋਈ ਸੀ ਦੁਪਹਿਰ ਖਿੜੀ ਆਪਣੀ, ਅਤੇ ਦੁਪਹਿਰ ਖਿੜੀ ਜਿਹੜੀ ਹੈਗੀ ਸੀਗੀ ਉਹ ਮੇਰੀ ਬਾਹਰ ਹੀ ਪਈ ਸੀਗੀ ਕਿ ਮੈਂ ਉਸਨੂੰ ਰੱਖ ਦਿੱਤਾ ਸੀਗਾ ਮੀਂਹ ਦੇ ਵਿੱਚ, ਕਿਉਂਕਿ ਮੈਂ ਕਿਹਾ ਮੀਂਹ ਦਾ ਪਾਣੀ ਜਿਹੜਾ ਹੈਗਾ ਵਧੀਆ ਲੱਗਦਾ, ਹੈ ਨਾ।
ਆ, ਆਪਣੀ ਦੁਪਹਿਰ ਖਿੜੀ ਵੇਖੋ। ਉਹ ਭਾਈ ਆਉਣ ਡਿਆ ਰੇੜਾ ਲੈ ਕੇ।
ਅਤੇ ਇੱਥੇ ਆਪਾਂ ਖਾਣ ਲੱਗੇ ਸੀਗੇ ਇੱਕ ਚੀਜ਼।
ਅੱਜ ਮਿਲੀ ਇੱਕ ਅਨੋਖੀ ਚੀਜ਼ ਖੇਤਾਂ 'ਚ, ਜੋ ਕਿ ਛੋਟੇ ਹੁੰਦੇ ਆਪਾਂ ਖਾਂਦੇ ਹੁੰਦੇ ਸੀਗੇ। ਇਹ ਕਿਹਨੂੰ ਕਿਹਨੂੰ ਯਾਦ ਆ
ਮੈਨੂੰ ਯਾਦ ਆ।
ਜਿਹੜੇ ਛੋਟੇ ਛੋਟੇ ਹੁੰਦੇ ਖਾਂਦੇ ਸੀਗੇ? ਪਲੀਜ਼ ਕਮੈਂਟ ਕਰਕੇ ਜ਼ਰੂਰ ਆਪਾਂ ਨੂੰ ਦੱਸਿਓ।
ਮੈਂ ਖਾਂਦਾ। ਮੰਮੀ, ਮੈਂ ਵੀ ਖਾਂਦਾ, ਮੈਂ ਖਾਂਦਾ। ਦੋ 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 ਦੋ।
ਓਏ ਓਏ ਓਏ,
ਦੋ ਮੈਂ।
ਟੇਸਟੀ ਆ, ਟੇਸਟੀ ਆ। ਮੈਂ ਗਈ ਸੀਗੀ ਪੈਲੀ ਦੇ ਵਿੱਚ, ਕਣਕ ਦੇ ਵਿੱਚ ਗਈ ਸੀਗੀ ਤੇ ਕਣਕ ਦੇ ਵਿੱਚ ਮੈਨੂੰ ਆਹ ਮਿਲ ਗਿਆ। ਬਹੁਤ ਜ਼ਿਆਦਾ ਸਵਾਦ, ਛੋਟੇ ਛੋਟੇ ਹੁੰਦੇ ਅਸੀਂ ਖਾਂਦੇ ਹੁੰਦੇ ਸੀਗੇ।
ਮੰਮੀ ਜੀ। ਉੱਪਰ ਥੱਲੇ, ਉੱਪਰ ਥੱਲੇ, ਉੱਪਰ ਥੱਲੇ, ਉੱਪਰ ਥੱਲੇ, ਮਛਲੀ ਆਈ, ਮਛਲੀ।
ਇਹ ਕੀ ਹੋਇਆ ਥੱਲੇ? ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਜੀ ਤੁਸੀਂ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਆਪਾਂ ਆਏ ਸੀਗੇ ਨਹਾ ਕੇ, ਅਜੂਨੀ ਨੂੰ ਵੀ ਨਹਾ ਕੇ ਲੈ ਕੇ ਆਈ ਮੈਂ, ਤੇ ਅਜੂਨੀ ਦਾ ਵੀ ਸਿਰ ਕਰਨ ਵਾਲਾ ਹੈ ਤੇ ਮੇਰਾ ਵੀ ਸਿਰ ਜਿਹੜਾ ਹੈਗਾ ਕਰਨ ਵਾਲਾ ਹੈਗਾ ਆ। ਤੇ ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋ ਕੇ। ਤੇ ਹੁਣ ਆਪਾਂ ਵਾਹੁਣ ਲੱਗੇ ਸੀਗੇ ਅਜੂਨੀ ਦਾ ਸਿਰ, ਕਿਉਂਕਿ ਆਪਾਂ ਹੁਣੇ ਹੀ ਅੱਜ ਕੰਮ ਨਿਬੇੜ ਕੇ ਹਟੇ ਆ। ਬਹੁਤ ਜ਼ਿਆਦਾ ਲੇਟ ਹੋ ਗਏ ਸਾਰੇ ਹੀ ਕੰਮ ਧੰਦੇ ਅੱਜ, ਬਹੁਤ ਜ਼ਿਆਦਾ ਲੇਟ। ਲੇਟ ਕਿਉਂ ਹੋਏ? ਕਿਉਂਕਿ ਆਪਾਂ ਬਾਹਰ ਦੇ ਦੋ ਕੁ ਕੰਮ ਸੀਗੇ, ਘਰ ਤੋਂ ਬਾਹਰ ਦੇ ਆਉਣ ਜਾਣ ਵਾਲੇ, ਉਹ ਕਰਨ ਲੱਗ ਪਏ। ਉਹ ਸਵੇਰੇ ਸਵੇਰੇ ਆਪਾਂ ਕਿਹਾ ਕਿ ਆਪਾਂ ਕਿਉਂ ਨਾ ਉਹਨਾਂ ਦਾ ਕੰਮ ਜਿਹੜਾ ਹੈਗਾ ਉਹ ਪਹਿਲਾਂ ਨਿਬੇੜ ਲਈਏ, ਬਾਹਰ ਦੇ ਕੰਮ, ਕਿਉਂਕਿ ਬਾਅਦ ਵਿੱਚ ਧੁੱਪ ਬਹੁਤ ਜ਼ਿਆਦਾ ਆ ਜਾਂਦੀ ਹੈ ਅਤੇ ਗਰਮੀ ਵੀ ਕਾਫੀ ਜ਼ਿਆਦਾ ਹੋ ਜਾਂਦੀ ਹੈ। ਅਤੇ ਫਿਰ ਅਸੀਂ ਜਿਹੜੇ ਬਾਹਰ ਦੇ ਕੰਮ ਆ ਉਹ ਪਹਿਲਾਂ ਨਿਬੇੜ ਆਏ। ਉਹ ਅਜੂਨੀ ਦੀ ਯੂਕੇ ਦੀ ਪਤੰਗ ਜਿਹੜੀ ਹੈਗੀ ਆ ਟੰਗੀ ਹੋਈ ਆ, ਅਤੇ ਅਜੂਨੀ ਨੂੰ ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਅਤੇ ਇਹਦੀ ਡੋਲ ਵਾਲੀ ਜਿਹੜੀ ਆ ਉਹ ਇਸਨੇ ਕੀ ਕਰ ਦਿੱਤੀ ਸੀ, ਫਾੜ ਦਿੱਤੀ ਸੀਗੀ। ਅਤੇ ਹਾਂਜੀ, ਅਜੂਨੀ ਵੀ ਖੇਡਦੀ ਪਈ ਆਪਣਾ। ਅਤੇ ਆਪਾਂ ਕਰਨ ਲੱਗੇ ਸੀਗੇ ਇਸ ਦਾ ਸਿਰ, ਅਤੇ ਆਪਾਂ ਕਿਹਾ ਕਿ ਕਿਉਂ ਨਾ ਆਪਾਂ ਵੀ ਕਰ ਲਈਏ, ਹੈ ਨਾ। ਅਤੇ ਫਿਰ ਜੇ ਹੁਣੇ ਨਹਾ ਕੇ ਆਏ ਆ, ਕਿਉਂਕਿ ਮਿੱਟੀ ਘੱਟਾ ਬਹੁਤ ਜ਼ਿਆਦਾ ਸੀਗਾ ਅੱਜ, ਤਾਂ ਕਰਕੇ ਬਾਹਰ, ਕਿਉਂਕਿ ਇੱਕ ਹਵਾਵਾਂ ਜਿਹੜੀਆਂ ਹੈਗੀਆਂ ਨੇ ਬਹੁਤ ਜ਼ਿਆਦਾ ਤੇਜ਼ ਚੱਲਦੀਆਂ ਪਈਆਂ ਨੇ, ਤਾਂ ਕਰਕੇ ਫਿਰ ਆਪਾਂ ਕਿਹਾ ਕਿ ਇੱਕ ਵਾਰੀ ਫੇਰ ਨਹਾ ਲਿਆ ਜਾਵੇ ਤਾਂ ਵਧੀਆ ਗੱਲ।
ਤੇ ਕਿਉਂਕਿ ਟਾਈਟ ਟਾਈਟ ਜਿਹਾ ਫੀਲ ਹੁੰਦਾ ਪਿਆ ਸੀਗਾ। ਹੋਰ ਜੀ, ਤੁਸੀਂ ਸਾਰੇ ਜਣੇ ਕਿਵੇਂ ਹੋ? ਠੀਕ ਹੋ ਨਾ? ਠੀਕ ਹੀ ਚਾਹੀਦੇ। ਤੇ ਕੱਲ੍ਹ ਕਿੱਥੇ ਕਿੱਥੇ ਬਾਰਿਸ਼ ਹੋਈ? ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਨਾ, ਜਿਹੜੀ ਬਾਰਿਸ਼ ਹੋਈ ਆ ਉਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਕਮੈਂਟ ਕਰਕੇ ਸਾਰੇ ਜਣੇ ਦੱਸਿਓ। ਆਪਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਿਓ, ਤੰਦਰੁਸਤ ਰੱਖਿਓ ਤੇ ਜਿਹੜੇ ਸਾਰੇ ਕਿਸਾਨਾਂ ਦੀ ਜਿਹੜੀ ਮਿਹਨਤ ਹੈਗੀ ਆ ਉਹਨਾਂ ਦੇ ਪੱਲੇ ਜ਼ਰੂਰ ਪਾਇਓ। ਜਿਹੜਾ ਵੀ ਕਿਸਾਨ ਹੈ, ਜਿਹੋ ਜਿਹੀ ਵੀ ਫਸਲ ਉਸਨੇ ਲਾਈ ਆ, ਖਿਡੌਣੇ ਦਿੰਦੀ ਆ, ਜਿਹੋ ਜਿਹੀ ਵੀ ਫਸਲ ਉਹਨੇ ਲਾਈ ਆ, ਤੇ ਵਾਹਿਗੁਰੂ ਉਹਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਤੇ ਉਸਨੂੰ ਆਪਣੀ ਖੇਤੀ ਦਾ ਜਿਹੜਾ ਹੈਗਾ ਉਹ ਪੂਰਾ ਪੂਰਾ ਲਾਭ ਦੇਵੇ। ਅਜੂਨੀ ਮੈਨੂੰ ਪਿੱਛੇ ਲਾਈ ਜਾ ਰਹੀ ਹੈ ਧੱਕਾ। ਤੇ ਤੁਸੀਂ ਬਣੇ ਰਹੋ ਜੀ ਆਪਣੀ ਵੀਡੀਓ ਦੇ ਨਾਲ। ਵੀਡੀਓ ਨੂੰ ਐਂਡ ਤੱਕ ਜ਼ਰੂਰ ਸਾਰੇ ਜਣੇ ਵਾਚ ਕਰਿਆ ਕਰੋ। ਜਿਹੜੇ ਵੀ ਚੈਨਲ ਤੇ ਆਪਣੇ ਤੇ ਆਉਂਦੇ ਨੇ ਫਸਟ ਟਾਈਮ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ। ਤੇ ਆਪਾਂ ਅੱਜ ਤੁਹਾਡੇ ਨਾਲ ਗੱਲਾਂ ਬਾਤਾਂ ਕੁਛ ਕਰਾਂਗੇ, ਠੀਕ ਹੈ ਜੀ। ਤੇ ਤੁਸੀਂ ਬਣੇ ਰਹੋ ਆਪਣੀ ਵੀਡੀਓ ਦੇ ਨਾਲ ਇਸ ਤਰ੍ਹਾਂ, ਠੀਕ ਹੈ ਜੀ। ਹਾਂਜੀ, ਅੱਜ ਇੱਕ ਮੈਂ ਤੁਹਾਡੇ ਨਾਲ ਟ੍ਰਿਕ ਜਿਹੜੀ ਹੈਗੀ ਆ, ਫੇਸ ਤੇ ਟ੍ਰਿਕ ਜਿਹੜੀ ਹੈਗੀ ਆਪਾਂ ਯੂਜ਼ ਕਰਦੇ ਹਾਂ। ਕੀ ਦਵਾਂ? ਹੋਰ ਗਾੜੀ? ਹੋਰ ਗਾੜੀ ਕਿੱਥੋਂ ਲੈ ਕੇ ਆਵਾਂ? ਕੱਲ੍ਹ ਨੂੰ ਆ ਜੀ ਵਿਸਾਖੀ। ਸਾਰੇ ਜਾਣੇ ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਰਹੋ ਤੇ ਵਿਸਾਖੀ ਦਾ ਆਨੰਦ ਮਾਣੋ, ਠੀਕ ਹੈ ਜੀ। ਮੈਂ ਕਰਦੀ ਹੁੰਦੀ ਹਾਂ ਜੂੜਾ, ਜੂੜਾ ਉੱਚਾ ਜਿਹਾ ਮੈਂ ਕਰ ਲੈਂਦੀ ਹੁੰਦੀ ਹਾਂ, ਕਿਉਂਕਿ ਫਿਰ ਵਧੀਆ ਲੱਗਦਾ ਹੈ ਨਾ ਆਪਣੇ ਆਪ ਨੂੰ ਵੀ। ਆ ਮੈਂ ਸੂਟ ਕਾਫੀ ਦੇਰ ਬਾਅਦ ਪਾਇਆ ਆ। ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ, ਜਿਹੜੀਆਂ ਮੇਰੀਆਂ ਭੈਣਾਂ ਦੇਖਦੀਆਂ ਨੇ ਮੇਰੇ ਵੀਡੀਓ। ਓਕੇ ਜੀ। ਤੇ ਲਓ ਜੀ, ਅੱਜ ਮੈਂ ਜਿਹੜੀ ਤੁਹਾਡੇ ਨਾਲ ਟ੍ਰਿਕ ਜਿਹੜੀ ਹੈਗੀ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ, ਤੇ ਉਹ ਵਾਲੀ ਜਿਹੜੀ ਟ੍ਰਿਕ ਆ ਨਾ ਤੁਸੀਂ ਵਰਤੋਗੇ ਨਾ, ਤੇ ਜਿਹੜੀ ਮੈਂ ਟ੍ਰਿਕ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹੈਗੀ ਆ ਨਾ, ਬਿਲਕੁਲ ਕਿ ਘੱਟ ਖਰਚਾ, ਤੇ ਲਾ ਲਓ ਕਿ ਇਹ ਜਿਹੜੀ ਤੁਸੀਂ ਇੱਕ ਵਾਰੀ ਲੈ ਆਓਗੇ ਤੇ ਲਾ ਲਓ ਤੁਹਾਡੀ ਜਿਹੜੀ ਚੀਜ਼ ਆ ਉਹ 6 ਤੋਂ ਲੈ ਕੇ ਮਤਲਬ ਕਿ ਪਹਿਲੀ ਗੱਲ ਤਾਂ ਸਾਲ ਹੀ ਚੱਲ ਸਕਦੀ ਹੈਗੀ ਆ। ਤੇ ਇੱਕ ਤੁਸੀਂ ਸਭ ਤੋਂ ਪਹਿਲਾਂ ਲੈਣਾ ਹੈਗਾ ਆ ਜੀ, ਆਪਾਂ ਬਲੀਚ ਕਰਦੇ ਹਾਂ ਨਾ ਘਰ ਦੇ ਵਿੱਚ ਬਲੀਚ ਕਰਦੇ ਹਾਂ ਆਪਾਂ, ਤੇ ਆਪਾਂ ਲੈ ਕੇ ਆਉਂਦੇ ਹੈਗੇ ਆ ਬਾਹਰੋਂ ਬਲੀਚ। ਜਿਸ ਤਰ੍ਹਾਂ ਕਈ ਵਾਰ ਆਪਾਂ ਡਾਇਮੰਡ ਦੀ ਲੈ ਕੇ ਆਉਂਦੇ ਹੈਗੇ ਆ, ਓਲੀਵੀਆ ਦੀ ਲੈ ਕੇ ਆਉਂਦੇ ਹੈਗੇ ਆ, ਹੈ ਨਾ, ਫੈਮ ਦੀ ਲੈ ਕੇ ਆਉਂਦੇ ਹੈਗੇ, ਕਿੰਨੀਆਂ ਤਰ੍ਹਾਂ ਦੀਆਂ ਆਪਾਂ ਕਰੀਮਸ ਜਿਹੜੀਆਂ ਹੈਗੀਆਂ ਨੇ ਉਹ ਲੈ ਕੇ ਆਉਂਦੇ ਹਾਂ, ਹੈ ਨਾ। ਬਟ ਉਹਨਾਂ ਨਾਲ ਹੁੰਦਾ ਕਿ ਆਪਣੇ ਫੇਸ 'ਤੇ ਸਾਈਡ ਇਫੈਕਟ ਜਿਹੜੇ ਹੈਗੇ ਉਹ ਕਈ ਵਾਰ ਕਿ ਆਪਣਾ ਜਿਹੜਾ ਚਿਹਰਾ ਹੈ ਉਹ ਮੱਚਣਾ ਸਟਾਰਟ ਹੋ ਜਾਂਦਾ ਹੈ ਹੈਗਾ, ਹੈ ਨਾ। ਕਈ ਭੈਣਾਂ ਦੇ ਬਹੁਤ ਐਲਰਜੀ ਹੋ ਜਾਂਦੀ ਹੈਗੀ ਗਰਮੀਆਂ ਦੇ ਵਿੱਚ। ਅਤੇ ਅੱਜ ਆਪਾਂ ਤੁਹਾਡੇ ਨਾਲ ਉਹ ਵਾਲੀ ਜਿਹੜੀ ਟ੍ਰਿਕ ਆ ਇਹ ਸਾਂਝੀ ਕਰਨ ਲੱਗੇ ਹੈਗੇ। ਮੈਂ ਯੂਜ਼ ਤਾਂ ਨਹੀਂ ਕਰੂੰਗੀ ਅਤੇ ਕਿਉਂਕਿ ਮੈਂ ਅਜੇ ਕੱਲ੍ਹ ਹੀ ਯੂਜ਼ ਕਰਕੇ ਹਟੀ ਹਾਂ ਅਤੇ ਮੈਨੂੰ ਬਹੁਤ ਵਧੀਆ ਇਸਦਾ ਬੈਨੀਫਿਟ ਜਿਹੜਾ ਹੈਗਾ ਬਹੁਤ ਵਧੀਆ ਰਿਜ਼ਲਟ ਮਿਲਿਆ, ਅਤੇ ਮੈਂ ਕਿਹਾ ਕਿ ਕਿਉਂ ਨਾ ਮੈਂ ਆਪਣੀਆਂ ਭੈਣਾਂ ਨਾਲ ਵੀ ਸ਼ੇਅਰ ਕਰਾਂ। ਮੈਂ ਜਿਸ ਦਿਨ ਲਗਾਉਂਗੀ ਉਸ ਦਿਨ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ, ਅਤੇ ਬਟ ਮੈਂ ਅੱਜ ਸੋਚਿਆ ਕਿ ਕਿਉਂ ਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਹੈ ਨਾ। ਜੇ ਲਾ ਲਓ ਆਪਾਂ ਕੋਈ ਚੀਜ਼ ਯੂਜ਼ ਕਰਦੇ ਹਾਂ ਤਾਂ ਉਸਦਾ ਹਰ ਇੱਕ ਨੂੰ ਬੈਨੀਫਿਟ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਮਿਲਣਾ ਚਾਹੀਦਾ ਹੈਗਾ ਹੈ। ਵੈਸੇ ਮੈਂ ਇਹ ਟ੍ਰਿਕ ਕਦੀ ਯੂਜ਼ ਨਹੀਂ ਸੀ ਕੀਤੀ, ਅਤੇ ਬਟ ਮੈਂ ਨਾ ਕੱਲ੍ਹ ਬੈਠੀ ਸੀ ਅਚਾਨਕ ਹੀ, ਅਤੇ ਮੈਂ ਬਲੀਚ ਬਹੁਤ ਜ਼ਿਆਦਾ ਘੱਟ ਕਰਦੀ, ਬਹੁਤ ਜ਼ਿਆਦਾ ਘੱਟ ਕਰਦੀ ਹੈਗੀ ਹਾਂ, ਅਤੇ ਮੈਂ ਕਿਸੇ ਦਾ ਇੱਥੇ ਲਾਗੇ ਨਾ ਫੇਸ਼ੀਅਲ ਕਰਕੇ ਆਈ ਸੀਗੀ, ਅਤੇ ਫੇਸ਼ੀਅਲ ਕਰਕੇ ਆਈ ਸੀਗੀ ਉਹਨਾਂ ਦਾ ਕਿਸੇ ਦਾ, ਅਤੇ ਉਹਨਾਂ ਦੇ ਨਾ ਥੋੜ੍ਹੇ ਜਿਹੇ ਪ੍ਰੋਡਕਟ ਜਿਹੜੇ ਹੈਗੇ ਸੀ ਉਹ ਬਚ ਗਏ ਸੀਗੇ, ਅਤੇ ਮੈਨੂੰ ਕਿ ਇੱਕ ਹੀ ਪ੍ਰੋਡਕਟ ਬਚਿਆ ਸੀਗਾ, ਅਤੇ ਬਾਕੀ ਤਾਂ ਸਾਰੇ ਉਹਨਾਂ ਨੇ ਬਲੀਚ ਵਗੈਰਾ ਜਿਹੜੀ ਹੈਗੀ ਸੀ ਉਹ ਯੂਜ਼ ਕਰ ਲਈ ਸੀਗੀ। ਅਤੇ ਮੈਂ ਉਸਨੂੰ ਨਾ ਘਰੇ, ਮੈਂ ਉਹਨਾਂ ਦੇ ਕੋਲ ਪੁੱਛ ਕੇ ਅਤੇ ਮੈਂ ਘਰੇ ਲੈ ਆਈ ਕਿ ਮੈਂ ਕਿਹਾ ਦੀਦੀ ਹੁਣ ਤੁਹਾਨੂੰ ਲੋੜ ਤਾਂ ਨਹੀਂ ਹੈਗੀ ਇਸਦੀ? ਕਹਿੰਦੇ ਵੀ ਨਹੀਂ, ਸਾਨੂੰ ਤਾਂ ਨਹੀਂ ਲੋੜ ਹੈਗੀ, ਅਤੇ ਜੇ ਤੁਸੀਂ ਲੈ ਕੇ ਜਾਣਾ ਤਾਂ ਲੈ ਕੇ ਜਾ ਸਕਦੇ ਜੀ। ਮੈਂ ਕਿਹਾ ਠੀਕ ਆ। ਅਤੇ ਫਿਰ ਜੀ ਮੈਂ ਨਾ ਉਹਨਾਂ ਦੇ ਕੋਲੋਂ ਲੈ ਆਈ, ਅਤੇ ਇਹ ਹੈਗਾ ਆ ਜੀ ਓਲੀਵੀਆ ਮੀਨਿੰਗ ਕਿ ਐਕਟੀਵੇਟਰ ਆ, ਜਿਹੜਾ ਐਕਟੀਵੇਟਰ ਹੁੰਦਾ ਹੈ ਨਾ ਓਲੀਵੀਆ ਦਾ ਐਕਟੀਵੇਟਰ, ਇਹ ਸਭ ਤੋਂ ਮੀਨਿੰਗ ਕਿ ਇਹ ਲਾ ਲਓ ਬਲੀਚ ਦੇ ਵਿੱਚ ਪੈਂਦਾ ਹੈ ਨਾ, ਹੈ ਨਾ, ਇਸ ਦੇ ਨਾਲ ਹੀ ਆਪਣੇ ਫੇਸ 'ਤੇ ਗਲੋ ਆਉਂਦਾ। ਇਸ ਦੇ ਨਾਲ ਆਪਣੇ ਜਿਹੜੇ ਹੇਅਰ ਨੇ, ਵਾਲ ਜਿਹੜੇ ਫੇਸ ਦੇ ਹੇਅਰ ਨੇ, ਹੈ ਨਾ, ਉਹ ਜਿਹੜੇ ਹੈਗੇ ਨੇ ਬਰਾਊਨ ਹੁੰਦੇ ਨੇ, ਬਲੀਚ ਦੇ ਨਾਲ ਨਹੀਂ ਹੁੰਦੇ, ਇਸ ਚੀਜ਼ ਦੇ ਨਾਲ ਹੁੰਦੇ ਨੇ। ਐਕਟੀਵੇਟਰ ਜਿਹੜਾ ਹੁੰਦਾ ਆ ਸਭ ਤੋਂ ਬੈਸਟ ਕੰਮ ਇਹੀ ਕਰਦਾ ਹੈਗਾ ਹੈ। ਐਕਟੀਵੇਟਰ ਦੇ ਨਾਲ ਹੀ ਆਪਣੀ ਜਿਹੜੀ ਬਲੀਚ ਆ ਉਹ ਕੰਪਲੀਟ ਹੁੰਦੀ ਆ, ਹੈ ਨਾ। ਅਤੇ ਆਪਾਂ ਲਾ ਲਓ ਜੇ ਹੈ ਨਾ ਅਤੇ ਇਹ ਯੂਜ਼ ਨਾ ਕਰੀਏ ਫਿਰ ਆਪਣੇ ਬਲੀਚ ਜਿਹੜੀ ਆਪਾਂ ਲਾਉਂਦੇ ਹਾਂ ਉਸਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਅਤੇ ਇਹ ਜਿਹੜਾ ਹੈ ਨਾ ਐਕਟੀਵੇਟਰ, ਅਤੇ ਤੁਸੀਂ ਇੱਕ ਲੈਣੀ ਹੈਗੀ ਆ ਮੁਲਤਾਨੀ ਮਿੱਟੀ। ਮੁਲਤਾਨੀ ਮਿੱਟੀ ਇੱਕ ਚਮਚ ਮੁਲਤਾਨੀ ਮਿੱਟੀ ਲੈਣੀ ਹੈਗੀ ਜਾਂ 1.5 ਚਮਚ, ਜਿੰਨਾ ਵੀ ਤੁਹਾਡੇ ਫੇਸ 'ਤੇ ਪ੍ਰੋਡਕਟ ਜਿਹੜਾ ਹੈ ਉਹ ਯੂਜ਼ ਹੁੰਦਾ ਹੈ ਤੁਸੀਂ ਓਨਾ ਹੀ ਲੈਣਾ ਆ। ਅਤੇ ਤੁਸੀਂ ਐਕਟੀਵੇਟਰ ਜਿਹੜਾ ਹੈਗਾ ਬਿਲਕੁਲ ਘੱਟ ਮਾਤਰਾ ਦੇ ਵਿੱਚ ਲੈਣਾ ਹੈਗਾ ਆ।
ਤੇ ਮੈਂ ਵੀ ਕੱਲ੍ਹ ਆਣ ਕੇ ਨਾ ਯੂਜ਼ ਕੀਤਾ। ਮੈਂ ਕਦੀ ਬਲੀਚ ਜਿਹੜੀ ਹੈਗੀ ਉਹ ਬਹੁਤ ਘੱਟ ਯੂਜ਼ ਕਰਦੀ ਹੁੰਦੀ ਹਾਂ। ਅਤੇ ਮੈਨੂੰ ਕਿ ਬਾਈ ਚਾਂਸ ਮੈਨੂੰ ਤਾਂ ਹੁਣ ਤੋਂ ਜਦੋਂ ਸਾਡੇ ਇੱਧਰ ਰੈਲੇਟਿਵ ਦੇ ਵਿੱਚ ਕਿਸੇ ਦੇ ਮੈਰਿਜ ਸੀਗੀ, ਸਾਲ ਡੇਢ ਸਾਲ ਹੋ ਗਿਆ, ਉਦੋਂ ਦੀ ਬਲੀਚ ਕੀਤੀ ਹੋਈ ਆ। ਬਟ ਮੈਂ ਕਦੀ ਬਲੀਚ ਨਹੀਂ ਕਰਦੀ ਹੈਗੀ। ਮੈਂ ਘਰ ਦੇ ਹੀ ਪ੍ਰੋਡਕਟ ਜਿਹੜੇ ਹੈਗੇ ਆ ਉਹੀ ਯੂਜ਼ ਕਰਦੀ ਹੁੰਦੀ ਹਾਂ। ਅਤੇ ਮੈਂ ਫੇਸ਼ੀਅਲ ਵਗੈਰਾ ਵੀ ਜਿਹੜਾ ਹੈਗਾ ਨਾ ਉਹ ਵੀ ਘਰੇ ਹੀ ਘਰ ਦੀਆਂ ਚੀਜ਼ਾਂ ਤੋਂ ਹੀ ਤਿਆਰ ਕਰਦੀ ਹੁੰਦੀ ਹਾਂ। ਅਤੇ ਇਹ ਜੀ ਹੈਗਾ ਐਕਟੀਵੇਟਰ ਜਿਹੜਾ ਹੈ ਨਾ, ਐਕਟੀਵੇਟਰ ਤੁਸੀਂ ਘੱਟ ਮਾਤਰਾ ਦੇ ਵਿੱਚ, ਬਿਲਕੁਲ ਘੱਟ ਮਾਤਰਾ ਦੇ ਵਿੱਚ ਲੈਣਾ ਆ, ਹੈ ਨਾ। ਅਤੇ ਜੇ ਲਾ ਲਓ ਤੁਸੀਂ 1.5 ਚਮਚ ਹੈ ਨਾ, ਅਤੇ ਤੁਸੀਂ ਐਕਟੀਵੇਟਰ ਜਿਹੜਾ ਹੈਗਾ ਉਹ ਤੁਸੀਂ ਆਪਣੀ ਮਾਤਰਾ ਦੇ ਅਨੁਸਾਰ ਤੁਸੀਂ ਲੈ ਸਕਦੇ ਹੈਗੇ ਆ। ਅਤੇ ਇਸ ਨੂੰ ਤੁਸੀਂ ਜਿਸ ਤਰ੍ਹਾਂ ਹੁਣ ਲਾ ਲਓ ਆਪਾਂ ਦਹੀਂ ਹੁੰਦਾ ਹੈ ਨਾ, ਥੋੜ੍ਹਾ ਜਿਹਾ ਜੇ ਲਾ ਲਓ ਤੁਸੀਂ ਦਹੀਂ ਨਹੀਂ ਲੈਣਾ ਹੈਗਾ, ਕੱਚਾ ਦੁੱਧ ਰਾਓ ਮਿਲਕ ਲੈਣਾ ਹੈਗਾ ਆ, ਕੱਚਾ ਦੁੱਧ ਲੈਣਾ ਅਤੇ ਮੁਲਤਾਨੀ ਮਿੱਟੀ ਦਾ 1.5 ਚਮਚ ਤੁਸੀਂ ਲੈਣਾ ਆ। ਅਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਅਤੇ ਥੋੜ੍ਹਾ ਜਿਹਾ ਤੁਸੀਂ ਦੁੱਧ ਪਾ ਲੈਣਾ, ਕੱਚਾ ਦੁੱਧ। ਜੇ ਤੁਹਾਡੇ ਕੋਲ ਦਹੀਂ ਹੈਗਾ ਆ ਘਰ ਦਾ, ਉਹ ਸਭ ਤੋਂ ਵੀ ਵਧੀਆ ਆ। ਤੁਹਾਡੀ ਰਸੋਈ ਦੇ ਵਿੱਚ ਤੁਹਾਨੂੰ ਇੰਨਾ ਵਧੀਆ ਰਿਜ਼ਲਟ ਮਿਲਦਾ ਨਾ, ਤੁਸੀਂ ਦੇਖ ਸਕਦੇ ਮੇਰੇ ਫੇਸ ਜਿਹੜਾ ਹੈਗਾ ਬਿਲਕੁਲ ਸਾਫ਼ ਆ, ਬਿਲਕੁਲ ਸਾਫ਼ ਆ ਨਾ ਮੇਰਾ ਫੇਸ। ਅਤੇ ਮੈਂ ਕਿਹਾ ਕਿ ਮੈਂ ਨਾ ਕੱਲ੍ਹ ਹੀ ਯੂਜ਼ ਕਰਕੇ ਹਟੀ, ਮੈਂ ਕਿਹਾ ਕਿਉਂ ਨਾ ਮੈਂ ਤੁਹਾਡੇ ਨਾਲ ਵੀ ਯੂਜ਼ ਕਰਦੀ ਹੈਗੀ ਹਾਂ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹੈਗੀ ਹਾਂ। ਮੇਰੀਆਂ ਭੈਣਾਂ ਹੈ ਨਾ ਕਿੰਨੀਆਂ ਮਹਿੰਗੀਆਂ ਮਹਿੰਗੀਆਂ, ਕਈਆਂ ਮੇਰੀਆਂ ਭੈਣਾਂ ਦਾ ਨਾ ਟਾਈਮ ਨਹੀਂ ਮਿਲਦਾ ਹੈਗਾ ਵੀ ਹਾਂ ਵੀ ਅਸੀਂ ਵੀ ਇਸ ਤਰ੍ਹਾਂ ਚੀਜ਼ਾਂ ਵੀ ਬਾਹਰੋਂ ਆਪਾਂ ਬਲੀਚ ਕਰਾ ਸਕੀਏ ਜਾਂ ਫੇਸ਼ੀਅਲ ਕਰਾ ਸਕੀਏ, ਹੈ ਨਾ। ਕਈ ਵਾਰ ਹੁੰਦਾ ਕਿ ਜਿਹੜੀਆਂ ਭੈਣਾਂ ਪਿੰਡਾਂ 'ਚ ਰਹਿੰਦੀਆਂ ਨਾ, ਉਹਨਾਂ ਨੂੰ ਕਈ ਵਾਰ ਲਿਆ ਕੇ ਵੀ ਨਹੀਂ ਕੋਈ ਦਿੰਦਾ ਹੈਗਾ, ਹੈ ਨਾ। ਬਟ ਚਲੋ ਅੱਜ ਕੱਲ੍ਹ ਜਿਹੜਾ ਜ਼ਮਾਨਾ ਆ ਉਹ ਬਹੁਤ ਅੱਗੇ ਜਾ ਚੁੱਕਿਆ ਆ, ਪਰ ਕਈ ਭੈਣਾਂ ਆਪੇ ਵੀ ਲੈ ਆਉਂਦੀਆਂ ਨੇ। ਬਟ ਲਾ ਲਓ ਜਿਨ੍ਹਾਂ ਕੋਲ ਟਾਈਮ ਨਹੀਂ ਹੁੰਦਾ ਹੈਗਾ, ਘਰ ਦੇ ਵਿੱਚ ਇਹ ਜਿਹੜੀ ਚੀਜ਼ ਹੈ ਤੁਸੀਂ ਲਿਆ ਕੇ ਰੱਖ ਸਕਦੇ ਹੋ। ਮੁਲਤਾਨੀ ਮਿੱਟੀ ਜਿਹੜੀ ਹੈਗੀ ਆ, ਇਹ ਤੁਸੀਂ ਜਿੰਨੀ ਦੇਰ ਮਰਜ਼ੀ ਤੁਹਾਡੇ ਕੋਲ ਮਰਜ਼ੀ ਪਈ ਰਵੇ, ਇਹ ਕਦੇ ਵੀ ਜਿਹੜੀ ਹੈਗੀ ਆ ਇਹਦੀ ਐਕਸਪਾਇਰ ਨਹੀਂ ਹੋਣ ਵਾਲੀ ਹੈਗੀ। ਐਕਟੀਵੇਟਰ ਤਾਂ ਚਲੋ ਫਿਰ ਵੀ ਐਕਸਪਾਇਰ ਹੋ ਜਾਂਦਾ ਹੈਗਾ ਆ, ਇਹਦੀ ਐਕਸਪਾਇਰ ਡੇਟ ਜਿਹੜੀ ਹੈਗੀ ਤੁਸੀਂ ਦੇਖਣੀ ਆ ਅਤੇ ਫਿਰ ਤੁਸੀਂ ਯੂਜ਼ ਕਰ ਸਕਦੇ ਹੈਗੇ ਆ ਇਸਨੂੰ। ਬਟ ਇਹ ਵੀ ਪੂਰਾ ਇਹ 1 ਈਅਰ ਦੇ ਵਾਸਤੇ ਇਹਦੀ ਡੇਟ ਹੁੰਦੀ ਆ ਅਤੇ ਇਹ ਵੀ ਤੁਸੀਂ ਯੂਜ਼ ਕਰ ਸਕਦੇ ਹੈਗੇ ਆ। ਇਹ ਵੀ 1 ਈਅਰ ਚੱਲਦਾ ਹੈਗਾ ਅਤੇ ਇਹਦੇ ਨਾਲ ਤੁਹਾਡੇ ਫੇਸ 'ਤੇ ਪਤਾ ਨਹੀਂ ਕਿੰਨੀ ਵਾਰ ਤੁਸੀਂ ਬਲੀਚ ਕਰ ਸਕਦੇ ਆ, ਆਪਣੇ ਹੱਥਾਂ 'ਤੇ, ਪੈਰਾਂ 'ਤੇ, ਆਪਣੇ ਫੇਸ 'ਤੇ ਅਤੇ ਆਪਣੀ ਨੈੱਕ 'ਤੇ। ਅਤੇ ਜਿਹੜੀਆਂ ਮੇਰੇ ਭੈਣਾਂ ਦੇ ਬਹੁਤ ਜ਼ਿਆਦਾ ਨੈੱਕ ਕਈ ਵਾਰ ਕਾਲੀ ਹੋ ਜਾਂਦੀ ਹੁਣ, ਜਿਸ ਤਰ੍ਹਾਂ ਆਪਾਂ ਚੈਨੀ ਵਗੈਰਾ ਗਰਮੀਆਂ ਦੇ ਵਿੱਚ ਯੂਜ਼ ਕਰਦੇ ਪਾਉਂਦੇ ਹਾਂ, ਹੈ ਨਾ, ਅਤੇ ਇਹਦੇ ਨਾਲ ਆਪਣੇ ਜਿਹੜੇ ਆ ਵੀ ਕਾਲਾ ਹੋਣਾ ਸਟਾਰਟ ਹੋ ਜਾਂਦਾ ਹੈ ਨਾ। ਅਤੇ ਤੁਸੀਂ ਦੇਖਿਓ ਕਿ ਇਹਦੇ ਨਾਲ ਤੁਹਾਨੂੰ ਇੰਨੇ ਕੁ ਜ਼ਿਆਦਾ ਬੈਨੀਫਿਟ ਮਿਲਣਗੇ, ਓ ਮਾਈ ਗਾਡ, ਤੁਸੀਂ ਆਪ ਹੀ ਸੋਚੋਗੇ। ਬਟ ਇਹਨੂੰ ਜ਼ਿਆਦਾ ਸੁਕਾਉਣਾ ਨਹੀਂ ਹੈਗਾ ਤੁਸੀਂ, ਜਿਸ ਤਰ੍ਹਾਂ ਹੁਣ ਸੁਕਾ ਲੈਂਦੇ ਆਪਾਂ, ਸੁਕਾਉਣਾ ਨਹੀਂ ਹੈਗਾ, ਗਿੱਲਾ ਗਿੱਲਾ ਜਿਹਾ ਤੁਸੀਂ ਰੱਖ ਕੇ। ਅਤੇ ਹੁਣ ਮੈਂ ਜਦੋਂ ਅਗਲੀ ਵਾਰ ਲਗਾਉਂਗੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਇਹ ਤੁਸੀਂ ਹਫਤੇ ਦੇ ਵਿੱਚ ਵੀ ਯੂਜ਼ ਕਰ ਸਕਦੇ ਹੈਗੇ ਆ, 15 ਦਿਨਾਂ ਦੇ ਵਿੱਚ ਵੀ ਯੂਜ਼ ਕਰ ਸਕਦੇ ਆ, 1 ਮੰਥ ਦੇ ਬਾਅਦ ਵੀ ਤੁਸੀਂ ਯੂਜ਼ ਕਰ ਸਕਦੇ ਆ।
ਤੇ ਬਹੁਤ ਹੀ ਜ਼ਿਆਦਾ ਵਧੀਆ ਬੈਨੀਫਿਟ ਮਿਲਦੇ ਆ ਇਸਦੇ। ਪਲੀਜ਼ ਜ਼ਰੂਰ ਮੇਰੀਆਂ ਭੈਣਾਂ ਇਸ ਨੂੰ ਯੂਜ਼ ਕਰਕੇ ਦੇਖਿਓ, ਕਿਉਂਕਿ ਜੇ ਮੈਨੂੰ ਬੈਨੀਫਿਟ ਮਿਲਿਆ ਨਾ, ਮੈਂ ਕਿਹਾ ਕਿ ਹੁਣ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਜਾਵੇ। ਬਹੁਤ ਜ਼ਿਆਦਾ ਵਧੀਆ ਪ੍ਰੋਡਕਟ ਆ ਤੇ ਤੁਸੀਂ ਇੱਕ ਵਾਰੀ ਯੂਜ਼ ਕਰ ਲਿਆ ਨਾ ਤੇ ਤੁਸੀਂ ਕਹੋਗੇ ਕਿ ਵਾਕਿਆ ਹੀ ਵੀ ਇਹਦੇ ਵਿੱਚ ਇਹੋ ਜਿਹੀ ਕੋਈ ਚੀਜ਼ ਆ ਕਿ ਜਿਹੜੀ ਹੈ ਨਾ ਵੀ ਬਹੁਤ ਹੀ ਜ਼ਿਆਦਾ। ਐਕਟੀਵੇਟਰ ਤੁਸੀਂ ਕਿਸੇ ਵੀ ਮੀਨਿੰਗ ਕਿ ਜਿਹੜੀ ਮਰਜ਼ੀ ਬਲੀਚ ਦਾ ਲੈ ਸਕਦੇ ਆ, ਜ਼ਰੂਰੀ ਨਹੀਂ ਕਿ ਤੁਸੀਂ ਓਲੀਵੀਆ ਦਾ ਹੀ ਲੈਣਾ ਹੈਗਾ। ਮੈਂ ਇਹਦਾ ਹੀ ਲਿਆ ਹੈਗਾ ਆ ਤੇ ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਹੈਗੇ ਐਕਟੀਵੇਟਰ, ਤੇ ਬਹੁਤ ਜ਼ਿਆਦਾ ਵਧੀਆ ਤੁਹਾਨੂੰ ਜਿਹੜੇ ਆ ਇਹਦੇ ਬੈਨੀਫਿਟ ਬਹੁਤ ਜ਼ਿਆਦਾ ਵਧੀਆ ਮਿਲਣਗੇ। ਤੇ ਤੁਸੀਂ ਸੱਚੀ ਨਾ ਯਕੀਨ ਨਹੀਂ ਮੰਨੋਗੇ ਕਿ ਯਾਰ ਤੁਹਾਨੂੰ ਘਰ ਦੇ ਵਿੱਚ ਇੰਨੀ ਵਧੀਆ ਚੀਜ਼ ਤੁਹਾਨੂੰ ਮਿਲ ਗਈ ਹੈ। ਠੀਕ ਹੈ ਜੀ, ਤੇ ਚਲੋ ਜੀ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care. ਮੇਰੀਆਂ ਭੈਣਾਂ ਆਪਣਾ ਖਿਆਲ ਰੱਖਿਓ ਤੇ ਜਿਨ੍ਹਾਂ ਨੇ ਸਵੇਰੇ ਵਿਸਾਖੀ ਤੇ ਜਾਣਾ ਆ ਹਨਾ, ਤੇ ਉਹ ਮੇਰੀਆਂ ਭੈਣਾਂ, ਕਿਉਂਕਿ ਕਈਆਂ ਭੈਣਾਂ ਨੂੰ ਹੁੰਦਾ ਨਾ ਸ਼ੌਂਕ ਕਿ ਅਸੀਂ ਸੋਹਣੇ ਜਿਹੇ ਬਣ ਕੇ ਬਾਹਰ ਨਿਕਲੀਏ ਹਨਾ। ਤੇ ਵਿਸਾਖੀ ਚਲੋ ਵਾਹਿਗੁਰੂ ਸਾਰਿਆਂ ਦੀ ਹਮੇਸ਼ਾ ਤੰਦਰੁਸਤੀ ਰੱਖੇ ਤੇ ਵਿਸਾਖੀ ਦੀਆਂ ਤੁਹਾਨੂੰ ਸਾਰਿਆਂ ਨੂੰ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਲੱਖ ਲੱਖ ਮੁਬਾਰਕਾਂ ਹੋਣ ਸਾਰਿਆਂ ਦੀ, ਵੀ ਸਾਰਿਆਂ ਨੂੰ ਵਿਸਾਖੀ ਤੇ ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ। ਤੇ ਕਿ ਮੈਨੇ ਕਿ ਜਿਹੜੀਆਂ ਭੈਣਾਂ ਮੇਰੀਆਂ ਇਹ ਕੁਛ ਕਰ ਲੈਂਦੀਆਂ ਨੇ ਤੇ ਜ਼ਰੂਰ ਇੱਕ ਵਾਰੀ ਯੂਜ਼ ਕਰਕੇ ਦੇਖਿਓ ਤੇ ਵਿਸਾਖੀ ਤੇ ਜ਼ਰੂਰ ਆਪਣੇ ਮੇਲੇ ਗੇਲੇ ਜ਼ਰੂਰ ਦੇਖਣ ਜਾਇਓ। ਠੀਕ ਆ ਜੀ, ਤੇ ਚਲੋ ਜੀ ਮਿਲਦੇ ਆ ਕੱਲ੍ਹ ਨੂੰ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਵਿਸਾਖੀ ਵਾਲੇ ਦਿਨ। ਵਾਹਿਗੁਰੂ ਤੁਹਾਨੂੰ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। Bye bye, tata. Vaisakhi ਦੀਆਂ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਲੱਖ ਲੱਖ ਮੁਬਾਰਕਾਂ ਹੋਣ। ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੋ। ਐਡਵਾਂਸ ਦੇ ਵਿੱਚ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਤੰਦਰੁਸਤ ਰਹੋ ਆਪਣੇ ਆਪਣੇ ਘਰਾਂ ਵਿੱਚ। ਠੀਕ ਹੈ ਜੀ, ਚਲੋ ਮਿਲਦੇ ਹਾਂ, ਬਾਏ।